ਕੇਸ ਕਰੂੰਗੀ, ਵੀਡੀਓ ਰਿਕਾਰਡਡ, ਪਰਚਾ ਪਾਉਂਗੀ।
ਮੌਜਾਂ ਉਡਾਈਆਂ ਸੀ ਪੂਰੀਆਂ।
ਬਸ, thank you so much. ਉਹ ਕੀ ਕਮਲੀ ਜੀ।
ਸਤਿ ਸ਼੍ਰੀ ਅਕਾਲ ਸਾਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog ਦੇ ਨਾਲ। ਕਿਵੇਂ ਤੁਸੀਂ ਸਾਰੇ?
ਬਾਰੀ ਬੰਦ ਕਰ ਪਿੱਛੇ। ਚਲੋ।
ਮੰਮਾ ਵੀ ਆ ਗਏ।
ਮੰਮਾ ਕੀ ਕਰਦੇ?
ਰੋਟੀ ਬਣਾਈ ਜਾਂਦੇ ਔਰ ਦੁੱਧ, ਚਾਹ।
ਪਾ ਜਰਾਬਾਂ। ਹੁਣ ਜਾਣਾ ਤਾਂ ਨਹੀਂ, ਮੱਥਾ ਟੇਕਿਆ ਹੈ? ਪਾ ਜਰਾਬਾਂ।
ਠੀਕ ਹੈ, ਚੱਲ ਕੇ ਆਈਏ ਗੁਰਦੁਆਰੇ, ਗੁਰਦੁਆਰੇ ਚੱਲ ਕੇ ਆਈਏ ਹੈ।
ਛੁੱਟੀ ਵਾਲੇ ਦਿਨ।
ਹਾਈ ਗਾਇਸ, ਸੁਣ ਮੇਰੀ ਆਵਾਜ਼ ਆਉਂਦੀ ਹੋਗੀ। Hello, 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 good morning, good morning, good morning to all my sweet family. कैसे हो? हम सब ठीक हैं, आप बताइए। ਗੁੰਨੂ ਦੀ ਬਾਤ ਸੁਣੋ।
ਨਹੀਂ ਸੁਣਨੀ।
ਮਤਲਬ ਜਰਾਬਾਂ ਪਾਈ ਜਾਂਦਾ, ਪੈਂਦੀਆਂ ਹੀ ਨਹੀਂ, ਟਿਕਦੀਆਂ ਹੀ ਨਹੀਂ। ਠੀਕ ਆ।
ਕਦੋਂ ਹੈ ਐਨੀਵਰਸਰੀ?
ਉਹ ਯਾਦ ਹੀ ਨਹੀਂ ਇਹਨੂੰ।
ਯਾਦ ਹੈ।
ਕਦੋਂ?
21 ਨੂੰ।
ਝੂਠੀ।
20 ਨੂੰ ਹੈ।
ਗਲਤ।
ਸੌਰੀ, 20 ਨੂੰ।
Gunnu is crying. ਅੱਬੂ, ਕੀ ਹੋ ਗਿਆ?
ਕ੍ਰਾਈਂਗ। ਠੀਕ ਆ। ਇੱਥੇ ਆ ਕੇ ਲਾ ਲਾਂਗੇ, ਕੋਈ ਨਹੀਂ, ਠੀਕ ਹੈ।
ਅਗਲੀ ਨੇ ਫਿਰ ਅਗਲੀ ਦੀ ਬੂਆ ਦਵਾ।
ਤੂੰ ਜਾਈਦੀ ਨਹੀਂ। Hi guys, I am eating medicine. ਤੂੰ ਜਾਈਦੀ ਨਹੀਂ ਸੀਗੀ ਕੱਲ।
ਲੋ ਜੀ, ਅਸੀਂ ਪਹੁੰਚ ਗਏ ਆ ਸਵੇਰ ਸਵੇਰ ਉਹੀ ਸੜਕਾਂ ਤੇ, ਇਹਨਾਂ ਦੀਆਂ ਸਕੂਲ ਦੀਆਂ ਸੜਕਾਂ ਤੇ। ਸਵੇਰ ਸਵੇਰ ਕੌਣ ਰੋਂਦਾ ਹੁੰਦਾਗਾ? ਇਹਦੀ ਬੂਆ ਦਾ ਫੋਨ ਆਇਆ, ਇਹਨੇ ਕਰਤਾ ਰੋਣਾ ਸ਼ੁਰੂ। ਉੱਥੇ ਆਉਣਾ ਸੌਖਾ ਨਹੀਂ, ਕੈਨੇਡਾ, ਕੈਨੇਡਾ ਦਾ।
ਬੂਆ ਨੂੰ ਕਿਤੇ ਛੱਡ ਕੇ ਆਇਆ ਨਾ।
ਚੱਕ।
ਨਾ ਜਾਂਦੇ।
ਸਿੱਧਾ ਹੀ। ਗਾਇਜ਼, ਇਹਨੂੰ ਦੱਸਿਓ ਵੀ ਛੱਡਿਆ ਜਾ ਸਕਦਾ? 35-40 ਲੱਖ ਲਾ ਕੇ ਵੀ ਛੱਡਿਆ ਜਾ ਸਕਦਾ ਕੈਨੇਡਾ?
ਨਹੀਂ।
ਤੈਨੂੰ ਭੇਜ ਦੇਣਾ ਬਸ, ਪੜ੍ਹ ਲੈ ਜਲਦੀ ਜਲਦੀ, 4 ਸਾਲ ਰਹਿ ਗਏ।
ਠੀਕ ਹੈ।
ਬੂਆ ਕੋਲੇ ਰਹੀਂ, ਠੀਕ ਹੈ?
ਹਾਂ, ਸਹੀ ਹੈ।
ਕਹਿੰਦੀ ਕੰਮ ਛੱਡ ਕੇ ਆ ਜਾਓ, ਛੁੱਟੀ ਨਹੀਂ ਮਿਲਦੀ ਉਹਨੂੰ।
ਧਮਕੀਆਂ ਦਿੰਦੀ ਆ
ਮੈਂ ਕਿਦਾਂ ਕੀਤੀ ਹੈ?
ਕਿ ਸਿੱਧਾ ਕਿਹਾ ਹੀ ਆ ਤੂੰ ਕੰਮ ਛੱਡ ਕੇ ਆ ਜਾ।
ਕਿੱਥੇ ਖੜਾ ਹੈ ਗੁੰਨੂ? ਮਨਦੀਪ ਔਰ ਜਸ਼ਨ ਦਾ ਨਹੀਂ ਹੈ।
ਇਹਨੇ ਦੇਖਣੇ ਤੇਰੀ ਕਲਾਸ ਦੇ ਮੁੰਡੇ, ਤੂੰ ਦੇਖ ਕੇ ਕੀ ਕਰਨੇ ਆ?
ਉਹ ਦੇਖੋ, ਉਹ ਦੇਖੋ, ਸਟਾਲ ਤੇ ਖੜੇ ਆ ਤਿੰਨੋਂ ਜਾਣੇ।
ਕਿਹੜੀ ਸਟਾਲ ਤੇ? ਕੌਣ ਆਏ ਤੇਰੀ ਕਲਾਸ ਦੇ?
ਹਾਂ,
ਐਡੇ ਨਿੱਕੇ ਨਿੱਕੇ ਜਿਹੇ।
ਜਸ਼ਨ ਠਾਕੁਰ, ਅਮਨਦੀਪ।
ਜਸ਼ਨ ਠਾਕੁਰ ਉਹੀ,
ਉਹ ਤਾਂ ਕੋਈ ਹੋਰ ਹੈ, ਜਸ਼ਨਪ੍ਰੀਤ ਹੈ।
ਉਹ ਜਸ਼ਨਪ੍ਰੀਤ ਆ। ਸਾਰੀਆਂ ਵੈਨਾਂ ਆ ਚੁੱਕੀਆਂ, ਕਿਵੇਂ ਤਾੜਿਆ ਜਵਾਕ।
ਉਹ ਸੀ ਹੁਸਨਦੀਪ ਦੀ ਵੈਨ ਨੂੰ ਸੀ।
ਬਸ ਇਹਨੇ ਕੱਲੀ ਹੁਸਨਦੀਪ ਦੀ ਵੈਨ ਦੇਖਣੀ ਹੁੰਦੀ ਆ, ਹੋਰ ਕੁਝ ਦਿਖੇ ਨਾ ਦਿਖੇ।
ਮੈਂ ਉਹਦੇ ਨਾਲ ਜਾਊਂਗੀ ਮੰਮਾ।
ਭੱਜ ਜਾ ਤੂੰ ਹੁਣ, ਹੁਣ ਨਹੀਂ ਲੇਟ ਹੁੰਦੀ।
ਧਿਆਨ ਨਾਲ ਬੇਟੇ।
ਨਹੀਂ ਹੁੰਦੀ ਇਹਨੂੰ ਕੋ ਰੁਕਣਾ ਨਹੀਂ।
ਬਾਏ।
ਬਾਏ।
ਤੂੰ ਜਾ ਵੜੀ ਸਾਬੂ।
ਚੱਲ ਤੂੰ ਜਾ ਦੇ।
ਹਾਂ ਦੇਖੀ ਉਹ ਕਦੋਂ ਉਤਰੂਗੀ ਹਜੇ।
ਮੰਮੀ, ਇਹਨਾਂ ਕੋ ਚੱਲ ਪਏ।
ਤੂੰ ਜਾ ਵੜਾ, ਭੱਜ।
ਬਾਏ।
ਸਾਬੂ ਆਪਦਾ ਰੋਬ ਜਮਾਉਂਦਾ।
ਨਾਲ ਜਾ ਵੜਾ ਉਹਦੇ ਜਾ।
ਉਹ ਜਾ ਵੜਾ, ਜਾ ਵੜਾ, ਕਲਾਸ 'ਚ ਮਿਲ ਜੂਗੀ। ਬਾਏ। ਸਹੇਲੀਆਂ ਦਾ ਮੋਹ ਪਿਆਰ, ਸਹੇਲੀ ਨਾਲ ਜਾਣਾ। ਕਲਾਸ ਵੀ ਉਹਨੇ ਤੇਰੇ ਨਾਲ ਹੀ ਰਹਿਣਾ ਸਾਰਾ ਦਿਨ। ਸਾਬੂ ਖਿੱਚ ਜਾਂਦਾ। ਉੱਪਰ ਬੱਦਲ ਦੇਖੋ ਕਿੱਡੇ ਸੋਹਣੇ ਆ ਰਹੇ ਆ, ਜੜ ਕੈਮਰੇ 'ਚ ਆ ਰਹੇ ਆ, ਬਟ ਉਦਾਂ ਨਹੀਂ ਇੰਨੇ ਸੋਹਣੇ ਲੱਗ ਰਹੇ। ਠੰਡ ਕਦੋਂ ਹੋਊਗੀ ਸਾਡੇ ਬਠਿੰਡੇ 'ਚ ਭਾਈ? ਹੌਲੀ ਹੌਲੀ ਹੌਲੀ। ਗ੍ਰੀਨ ਲਾਈਟ ਹੋ ਗਈ, ਰੈੱਡ ਹੋ ਗਈ ਸਾਡੀ ਗ੍ਰੀਨ ਲਾਈਟ ਗਈ। ਬੱਦਲ ਬਹੁਤ ਸੋਹਣੇ ਆ ਰਹੇ ਆ, ਵਿਊਜ਼। ਧੁੱਪ ਨਿਕਲੀ ਪਈ ਆ ਸੁਬਾਹ ਨਾਲ ਹੀ। ਕੀ ਜਾਂਦੇ ਹੋਈ?
ਜਾਂਦੀ ਆ।
ਮੇਰੇ ਘਰ ਵਾਲਾ ਡਰਦਾ ਗਾਇਸ ਛਿਪਕਲੀ ਤੋਂ।
ਹੱਥ ਧੋਣੇ ਪੈਣਗੇ।
ਪੂਛ ਹੈ ਨਹੀਂ ਵਿਚਾਰੀ ਦੀ, ਜਿਉਂਦੀ ਥੋੜੀ ਆ।
ਜਾਗਦੀ ਐ। ਭਜਾ ਦੂੰਗੇ ਫਿਰ ਉਧਰ ਨੂੰ ਜਾਊਗੀ ਕੰਮ।
ਹੁਣ ਤਾਂ ਭੱਜ ਜਾਂਦੀ, ਹੁਣ ਨੂੰ ਤਾਂ ਫਿਰ ਸੱਟ ਵੱਜੀ ਹੋਈ ਉਹਦੇ, ਬਿਮਾਰ ਆ। ਪੱਗਾਂ ਹੀ ਪੱਗਾਂ, ਪੱਗਾਂ ਹੀ ਪੱਗਾਂ, ਪੱਗਾਂ ਹੀ ਪੱਗਾਂ। ਸਾਡੇ ਗਵਾਂਢੀ ਲਾ ਰਹੇ ਆ ਗਰਿੱਲਾ।
ਲੈ ਜਾ।
ਮੈਨੂੰ ਕਿਉਂ ਕਹਿੰਦੇ ਹੋ? ਆਪ ਕਿਉਂ ਡਰਦੇ ਹੋ? ਮੈਂ ਕੱਪੜੇ ਸੁੱਕਣੇ ਪਾਉਣ ਵਾਲੇ ਪਏ ਆ, ਜਗ੍ਹਾ ਖਤਮ ਹੋ ਗਈ। ਗਾਇਸ ਅੱਜ ਆਪਾਂ ਬ੍ਰੇਕਫਾਸਟ ਬਣਾਇਆ ਪਾਲਕ ਦੇ ਪਰਾਂਠੇ। ਲੋ ਮੇਰੇ ਪਤੀ ਦੇਵ ਦਾ ਪਰਾਂਠਾ ਗਰਮ ਗਰਮ ਲੈ ਜਾਓ। ਸਵੇਰ ਸਵੇਰ ਕੁਛ ਨਾ ਕੁਛ ਪਰਾਂਠਿਆਂ 'ਚ ਪਾ ਲੈਣੇ ਹੁੰਦੇ ਆ, ਉਹਦੇ ਨਾਲ ਸੌਫਟ ਬਣਦੇ ਆ, ਕਿਉਂਕਿ ਬੱਚੇ ਲੈ ਜਾਂਦੇ ਆ। ਦੂਜੇ ਪਰਾਂਠੇ ਕਹਿੰਦੇ ਠੰਡੇ ਹੋ ਕੇ ਸੁੱਕ ਜਾਂਦੇ, ਇਸ ਕਰਕੇ ਕਦੇ ਕਾਸੇ ਵਾਲੇ, ਕਦੇ ਕਾਸੇ ਵਾਲੇ। ਅੱਜ ਬਣਾਏ ਸੀ ਪਾਲਕ ਵਾਲੇ। ਸੈਬੂ ਕਹਿੰਦਾ ਮੈਂ ਨਹੀਂ ਲੈ ਕੇ ਜਾਣੇ, ਆ ਕੇ ਦੱਸੂਗਾ। ਗੁੰਨੂ ਨੂੰ ਬਹੁਤ ਖਾ ਕੇ ਗਈ ਹੈ ਸੁਬਾਹ ਅੱਧਾ ਪਰਾਂਠਾ, ਗੁੰਨੂ ਨੂੰ ਬਹੁਤ ਸਵਾਦ ਲੱਗਿਆ। ਸੈਬੂ ਦੇ ਤਾਂ ਨਖਰੇ ਏਦਾਂ ਹੀ ਰਹਿੰਦੇ ਆ, ਫਿਰ ਖਾ ਵੀ ਲੈਂਦਾ। ਪਹਿਲਾਂ ਉਹਨੇ ਕਹਿਣਾ ਹੀ ਹੁੰਦਾ ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ।
ਓ।
ਚੱਕ।
ਤਾਂ ਬਾਬਲ ਹਾਲ ਦੇਖ ਲਓ।
ਆਸਾਨ ਹੋ ਗਿਆ।
ਪਲੇਟ ਹੋਰ ਲੈ ਲਓ।
ਪਲੇਟ ਕੀ ਕਹਿੰਦੇ?
ਗੰਦੀ ਕਰਤੀ।
ਕਿਵੇਂ ਬੂੰਦੀ ਕੀਤੀ ਹੈ?
ਬਸ। ਬੂੰਦੀਆਂ ਬੂੰਦੀਆਂ ਦਾ ਨੁਕਸਾਨ ਕਰਤਾ। ਇਹ ਗਾਇਸ ਨਾਲ ਅਚਾਰ ਆ ਮਿਰਚ ਦਾ, ਅਦਰਕ ਦਾ ਤੇ ਔਲੇ ਦਾ। ਖਾ ਲਓ ਤੁਸੀਂ। ਲੋ ਗਾਇਸ, ਆਪਾਂ ਆਪਣੇ ਦੋ ਪਰੌਂਠੇ ਲੈ ਕੇ ਆ ਗਏ। ਮੇਰੇ ਪਤੀ ਦੇਵ ਜੀ ਹਜੇ ਬੈਠੇ ਹੀ ਆ ਖਾਣ ਤੇ। ਕਿਵੇਂ ਬਣਿਆ? ਸਵਾਦ ਸੀ?
ਸਵਾਦ।
ਘੈਂਟ ਸੀ? ਐਂ ਤਾਂ ਅਸੀਂ ਚੀਜ਼ ਘੈਂਟ ਹੀ ਬਣਾਉਂਦੇ ਆ। ਢਿੱਡ ਭਰ ਗਿਆ? ਇੱਕ ਤਾਂ ਢਿੱਡ ਛੇਤੀ ਭਰ ਜਾਂਦਾ। ਲੋ ਗਾਇਸ, ਆਪਾਂ ਵੀ ਖਾ ਲਈਏ ਗਰਮ ਗਰਮ, ਫਿਰ ਮਿਲਦੇ ਆ ਤੁਹਾਨੂੰ। ਇੱਕ ਵਾਰੀ ਤਾਂ ਮੂੰਹ 'ਚ ਪਾਣੀ ਆ ਗਿਆ ਜਦੋਂ ਮੇਰੇ ਪਤੀ ਨੇ ਕਿਹਾ ਨਾ ਕਿ ਸਵਾਦ ਆ। ਹੁਣ ਮੈਂ ਤੁਹਾਨੂੰ ਖਾ ਕੇ ਫਿਰ ਦੱਸੂਗਾ। ਲੋ ਗਾਇਸ, ਆਪਾਂ ਰੈਡੀ ਸ਼ੈਡੀ ਹੋ ਕੇ ਚੱਲਦੇ ਆ, ਮਾਰਕੀਟ ਚੱਲਦੇ ਆ ਗਰੋਸਰੀ ਦੀ ਸ਼ਾਪਿੰਗ ਕਰਨ। ਗਰੋਸਰੀ ਕਰਦੇ ਅੱਜ, ਗਰੋਸਰੀ। 3 ਤਰੀਕ ਹੋ ਗਈ ਅੱਜ, 3 ਹੋ ਗਈ ਕਿ 4 ਹੋ ਗਈ? ਆ ਗਈ ਨਾ ਲਿਖਿਆ ਦਿਖਦਾ ਤੁਹਾਨੂੰ ਗਾਇਸ ਸ਼ੀਸ਼ੇ ਤੇ? GunreetSahibVlogs, Gunreet Kaur Gunnu ਕਿੰਨਾ ਲਿਖਿਆ, ਮੈਨੂੰ ਕੈਮਰੇ 'ਚ ਟਾਈਮ ਲੱਗ ਗਿਆ ਪੜਨ ਤੇ। ਇਹ ਪਤਾ ਨਹੀਂ ਕਿਹੜੇ ਦੀ ਸ਼ਰਾਰਤ ਆ, ਗੱਡੀ ਸਾਫ਼ ਕਰਨ ਵਾਲੀ ਆ, ਕੱਲ ਨੂੰ ਆਊਗਾ ਕਰਨ, ਅੱਜ ਆਇਆ ਨਹੀਂ, ਕੱਲ ਨੂੰ ਕਰ। ਹਾਂਜੀ, ਕੀ ਰਹਿ ਗਿਆ?
ਥੋੜਾ ਜਿਹਾ ਤੇਲ ਲਾਉਣਾ।
ਕਿਉਂ ਲਾਉਣਾ? ਨਹੀਂ ਲਾਉਣਾ।
ਖੜੇ ਨਹੀਂ ਲਾ।
ਦੇਖ ਲਓ, ਇਹ ਮੇਰੇ ਘਰ ਵਾਲਾ ਗੱਡੀ ਚੋਂ ਨਿਕਲ ਤੇਲ ਲਾਉਣ ਚੱਲਿਆ ਹੁਣ ਸਪੈਸ਼ਲ।
ਨਹੀਂ ਲਾ ਕੇ ਪਤਾ ਕਰ।
ਨਹੀਂ ਸਹੀ ਆ ਬਾਲ ਦੇਖੋ ਗਾਇਸ, ਪਹਿਲਾਂ ਹੀ ਗਏ, ਫਿਰ ਉਹ ਗਿੱਲੇ ਗਿੱਲੇ ਜਿਹੇ ਹੋ ਜਾਣਗੇ। ਦੇਖ ਲਓ, ਇੰਨਾ ਇੰਨਾ ਮਾੜਾ ਜਿਹਾ ਵੀ ਬੰਦਾ ਨਾ ਜਾਣਾ ਤਾਂ ਇੱਥੇ ਆ। ਦੇਖਣਾ ਕਿਸੇ ਨੇ ਤੈਨੂੰ ਤਿਆਰ ਹੋਣ ਨੂੰ, ਦੇਖਣਾ ਤਾਂ ਮੈਂ ਹੀ ਆ ਹਨਾ ਵੀ। ਬਸ ਟੌਰ 'ਚ ਨਹੀਂ ਫਰਕ ਪੈਣਾ ਚਾਹੀਦਾ ਇਸ ਬੰਦੇ ਦੇ। ਕੰਮ ਭਾਵੇਂ ਲੇਟ ਹੋ ਜਾਣ, ਮੇਕਅਪ ਨਹੀਂ ਲੇਟ ਹੋਣਾ ਚਾਹੀਦਾ। ਹੁਣ ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਮੇਰੇ ਕੱਪੜਿਆਂ ਨੂੰ ਮਿੱਟੀ ਲਾਉਣੀ ਹੈ। ਦੇਖ ਲਓ, ਦੇਖ ਲਓ ਗਾਇਸ, ਗੋਡੇ ਤੋੜ ਦੇ। ਕੇਸ ਕਰੂੰਗੀ ਕੇਸ। ਗੱਡੀ ਚੜਾਤੀ ਮੇਰੇ ਤੇ ਸ਼ਰੇਆਮ। ਦੇਖਿਓ, ਬਾਰੀ ਖੋਲਤੀ ਸੀ ਮੈਂ। ਗੰਦਾ ਬੱਚਾ। ਕੇਸ ਕਰੂੰਗੀ, ਵੀਡੀਓ ਰਿਕਾਰਡਡ, ਪਰਚਾ ਪਾਉਂਗੀ ਗੱਡੀ ਉੱਤੇ ਚੜਾਉਣ ਦਾ ਪਰਚਾ ਪਾਉਂਗੀ ਗਾਇਸ, ਮੈਂ ਤੇ ਘਰ ਵਾਲੇ ਤੇ ਪਰਚਾ ਕਰੂੰਗੀ ਹੁਣ।
ਕਾਹਦਾ?
ਤੁਸੀਂ ਮੇਰੇ ਸਾਰੇ ਜਾਣੇ ਸਪੋਰਟ ਕਰਿਓ। ਤੁਸੀਂ ਦੇਖਿਆ ਨਾ, ਤੁਹਾਡੇ ਕੋਲੇ ਵੀਡੀਓ 'ਚ ਪ੍ਰੂਫ ਹੈ।
ਮੇਰੇ ਕੋਲੇ ਵਕੀਲ ਹੈਗਾ। ਮੇਰੇ ਕੋਲੇ ਵਕੀਲ ਹੈਗਾ।
ਵਕੀਲ ਹੈਗਾ, ਪਰਸਨਲ ਵਕੀਲ ਹੈ ਮੁੰਡੇ ਕੋਲੇ।
ਪਰਸਨਲ।
ਕੋਈ ਨਾ, ਵਕੀਲ ਮੇਰਾ ਵੀ ਉਹ ਸਾਂਝਾ ਵਕੀਲ ਹੈ, ਦੇਖਦੇ ਆ ਕਿਹਦੇ ਪੱਖ 'ਚ ਬੋਲਦਾ।
ਕਹਾਂ ਹੋ ਗਿਆ?
ਪਾਰਕ ਸਾਡੀ 'ਚ ਘਾਹ ਹੋ ਗਿਆ।
ਬਸ ਆਹੀ ਲੈਤਾ ਹੈ।
ਸਾਰੀ ਭਰ ਲਈ ਮੈਂ ਟਰੋਲੀ, ਆਹ ਵਾਲੀ ਲਈ। ਤੁਸੀਂ ਲਈ ਲਓ। ਲਾਈਟ ਗਈ।
ਲਾਈਟ ਗਈ।
ਜਦੋਂ ਆਪਾਂ ਨੇ ਲਾਈਟ ਭਜਾ ਦਿੰਦੇ ਹਾਂ। ਇੱਥੇ ਹਵਾ ਆਈ ਸੀ ਮਾੜੀ ਜਿਹੀ ਆ ਕੇ। ਅੱਛਾ ਜੀ, ਗਰਮੀ ਬਹੁਤ ਹੈ ਗਾਇਸ, ਬਹੁਤ ਗਰਮੀ ਹੈ। ਮੈਂ ਮੋਟਾ ਟੌਪ ਪਾਇਆ।
ਫੇਰ ਲਾਈਟ ਗਈ। ਹਨੇਰਾ ਹਨੇਰੀ ਚਾਨਣ ਚਾਨਣੀ ਹੋ ਗਈ। ਹਨੇਰਾ ਹਨੇਰੀ ਤੋਂ ਚਾਨਣ ਚਾਨਣੀ। ਮੈਗੀ ਲਾ ਲਓ ਮੈਗੀ।
ਕੀ ਫ੍ਰੀ ਹੈ 35 ਤੇ।
10-12 ਪੈਕੇਟ।
ਓਏ, ਕੋਕ ਫ੍ਰੀ ਹੈ।
ਮੈਗੀ ਨਾਲ ਕੋਕ ਮਿਲ ਗਿਆ ਕੁੜੀ ਨੂੰ। ਇੱਕ ਹੈ ਜਾਂ ਦੋ ਹੈ?
ਕੀ?
ਕੋਕ।
ਇੱਕ ਹੋਊਗਾ, ਉਹ ਵੀ ਸੈਬੂ ਦੇ ਖਾਣ ਜੋਗਾ।
ਚਲੋ ਚਲੋ ਚਲੋ।
ਕੀ ਰਹਿ ਗਿਆ? ਆਟਾ ਆਟਾ ਰਹਿ ਗਿਆ ਵੀਰੇ।
ਆਟਾ ਰਹਿ ਗਿਆ।
1482, ਤਿੰਨ ਥੈਲੀਆਂ, ਇੱਕ ਡੱਬਾ ਮੂਹਰੇ ਰੱਖ ਲੈ।
ਪਾਰਕਿੰਗ 'ਚ ਗੱਡੀ ਲਾਤੀ ਆਪਾਂ। ਮੈਂ ਕਿਹਾ ਤੁਹਾਨੂੰ ਸਕੂਲ ਦਿਖਾ ਦਈਏ ਮੇਰਾ ਸਕੂਲ। ਸਾਡਾ ਸਾਹਮਣੇ ਯੈਲੋ ਬਿਲਡਿੰਗ ਵਾਲਾ Dashmesh Public School, Dashmesh Public Senior Secondary School, Bathinda.
ਲੋ ਗਾਇਸ, ਆਪਾਂ ਚੱਲ ਪਏ ਸਮਾਨ ਲੈ ਕੇ। ਇੱਕ ਅੱਧਾ ਪਿੱਛੇ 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 ਤੁਹਾਨੂੰ ਦਿਖਾਇਆ ਸੀ ਰੱਖਣ ਵੇਲੇ। ਹੁਣ ਚੱਲਦੇ ਆ ਨੈਕਸਟ ਪੁਆਇੰਟ ਤੇ, ਬੈਂਕ ਜਾਣਾ, ਫਿਰ ਉਸ ਤੋਂ ਬਾਅਦ ਘਰੇ ਪਹੁੰਚਾਂਗੇ।
ਏਸੀ ਛੱਡਣਾ ਪੈਂਦਾ ਗੱਡੀ 'ਚ।
ਬਹੁਤ ਗਰਮੀ ਆਈ ਸੀ, ਛੱਡ ਕੇ ਜਾ ਰਹੇ ਹਾਂ ਅਸੀਂ। ਸਮਾਰਟ ਬਾਸਕਟ ਤਾਂ ਮੈਨੂੰ ਘਬਰਾਹਟ ਹੋ ਗਈ ਸੀਗੀ ਵੀ ਮੈਂ ਐਡਾ ਮੋਟਾ ਟੌਪ ਕਿਉਂ ਪਾਇਆ ਈ। ਫਿਰ ਅਸੀਂ ਗੱਡੀ ਚ ਆ ਕੇ ਜਲਦੀ ਜਲਦੀ ਏਸੀ ਛੱਡਿਆ। ਬਹੁਤ ਬੁਰਾ ਹਾਲ ਹੈ। ਮੇਲਾ ਚੱਕ ਕੇ ਲਾ ਰਹੇ ਆ, ਅਸੀਂ ਤਾਂ ਦੇਖਣ ਵੀ ਨਹੀਂ ਆਏ।
ਛੇਤੀ ਲੱਗ ਜਾਊਗਾ ਜਾਗਦਾ ਜੁਗਣਾ।
ਉਹਦੇ ਚ ਤਾਂ ਆਏ ਨਹੀਂ ਹੁੰਦੇ ਝੂਲੇ, ਕਦੋਂ ਹੁੰਦੇ ਉਹਦੇ ਚ ਤਾਂ। ਮੈਂ ਇੱਥੇ ਚੜ੍ਹਦੀ ਸੀ, ਤੁਹਾਨੂੰ ਚੜ੍ਹਦਾ ਜਿੱਥੋਂ ਦੀ ਰਿੰਕੀ ਥੱਲੇ ਆਈ ਸੀ।
नहीं पता, मेरा गलती कारण हुआ। मैंने सोचा कि ये उतरने वाला नहीं से
ਆ ਹੈਗੇ।
ਸਲਵਾਰ ਪਾ ਕੇ ਜਾਣੀ ਹੈ?
ਸਲਵਾਰ ਨਹੀਂ ਹੈਗੀ। ਜਿਹੜੇ ਗਰਲਸ ਹੈ ਨਾ, ਉਹ ਵੀ ਮੁੰਡੇ ਬਣ ਗਏ।
ਉੱਪਰ ਕੀ ਆ? ਸੈਬੂ ਦੀ ਡਰੈਸ।
ਸਾਰਿਆਂ ਨੂੰ ਇਹ ਮਿਲੀ ਹੈ।
ਆ ਜੂਗੀ, ਤੇਰਾ ਤਾਂ ਗਲਾ ਮੋਟਾ ਪਹਿਲਵਾਨ ਦਾ, ਆ ਜੂਗੀ। ਹੋਰ ਕੀ ਮਿਲਿਆ?
ਹੋਰ ਕੁਛ ਨਹੀਂ।
ਬਸ ਆਹੀ ਸੀ? ਬੈਗ ਤਾਂ ਇੰਨਾ ਭਰਿਆ।
ਇੱਕ ਬਾਰ ਇਹਨੂੰ ਤਾਰ ਲਿਓ, ਠੀਕ ਹੈ? ਇਹ ਨਾਲ ਲੈ ਕੇ ਜਾਣਾ ਹੈ, ਦੁਬਾਰਾ ਲੈ ਕੇ ਆਇਓ, ਠੀਕ ਹੈ ਮੰਮਾ?
ਕੀ ਆਖਿਆ ਸੀ?
ਬ੍ਰੈਡ ਖਾ ਲਓ।
ਖਾ ਲਿਆ ਮੈਂ।
ਸੈਬੂ ਫਸਟ। ਉਹ ਵੇਖੋ ਕਿਵੇਂ ਬੈਠੀ ਅੰਮਾ।
ਸਿੱਧੀ ਰਹੂਗਾ।
ਯੈਸ
ਖਾ ਲੈ
ਗਾਇਸ, ਅੱਜ ਅਸੀਂ ਸਕੂਲੇ ਸਾਹਿਬ ਨੂੰ ਦੇਖਿਆ। ਸਾਹਿਬ ਕਹਿੰਦੇ ਤੂੰ ਇੱਥੇ ਆ ਜਾ। ਸੈਕਿੰਡ ਪੀਰੀਅਡ ਸੀਗਾ ਸਰ ਦਾ, ਮੌਜਾਂ ਉਡਾਈਆਂ ਸੀ ਪੂਰੀਆਂ।
ਬਸ। Thank you so much.
ਤੇ ਆਵਾਜ਼ ਕਿੰਨੀ ਆਈ ਜਾਂਦੀ।
ਪਿੱਛੇ ਬਾਹਰ ਰਿੰਕੀ ਅਜੇ ਪੋਚੇ ਲਾਈ ਜਾਂਦੀ।
ਚਲੋ ਗਾਇਸ,
ਅਸੀਂ ਖਾ ਰਹੇ ਹਾਂ ਦੁਪਹਿਰ ਦਾ ਲੰਚ। ਲੰਚ ਦੇ ਵਿੱਚ ਖਾ ਰਹੇ ਹਾਂ ਬ੍ਰੈਡ, ਨੂਨ ਮਿਰਚ ਆਇਆ।
ਕੁਛ ਨਹੀਂ ਕਰਾਉਣੀ ਸਰ ਤੁਹਾਨੂੰ।
ਉਹ ਵੀ ਮੇਰਾ ਪਤੀ ਦੇਵ ਦੁੱਧ ਦੇ ਵਿੱਚ ਡਬੋ ਡਬੋ ਕੇ ਮੈਂ ਖਾ ਲਏ। ਜੱਟ ਤਾਂ ਮਿੰਟ ਹੀ ਮਾਰਦਾ, ਤੁਹਾਨੂੰ ਪਤਾ ਨਾ, ਖਾਣ ਪੀਣ ਚ ਆਪਾਂ ਨੰਬਰ 1 ਆ, ਫਾਸਟ। ਹਨਾ ਸਾਹਿਬੋ?
ਮੈਂ ਫਸਟ ਤੁਹਾਡੇ ਤੋਂ।
ਹੂੰ। ਚਲੋ ਜੀ ਚਲੋ, ਗੁੰਨੂ ਨੂੰ ਟਿਊਸ਼ਨ ਛੱਡ ਕੇ ਆਉਂਦੇ ਆ, ਨਾਲੇ ਬਾਜ਼ਾਰੋਂ ਸਮਾਨ ਲੈ ਕੇ ਆਉਂਦੇ ਹਾਂ। ਹਜੇ ਅੱਧਾ ਰਹਿ ਗਿਆ,
ਦੋ ਤੇ ਆ ਗਈ,
3 ਤੇ ਹੀ ਆ ਹਜੇ। ਹੁਣ
ਇੱਕ ਤੇ ਆ ਗਈ, ਜ਼ੀਰੋ ਤੇ ਆ ਗਈ।
11ਵੇਂ ਫਲੋਰ ਤੇ ਫਿਰਦੀ ਹੈ ਗੁੰਨੂ ਦੀ ਲਿਫਟ ਆ ਗਈ। 11ਵੇਂ ਤੋਂ ਜੀਰੋ ਤੋਂ ਆ ਗਈ, ਜੀਰੋ ਤੇ ਜ਼ੀਰੋ ਤੇ ਆ ਗਈ।
ਮੇਰੇ ਵਿੱਚ ਨਿਕਲੂਗਾ ਪੱਕਾ।
ਯਾ ਚਲ ਬਾਏ,
ਮੈਂ ਕਿਹਾ ਸੀ ਨਿਕਲੂਗਾ।
ਚਲ ਭੱਜ
ਬਾਏ, ਆ ਜਾਓ।
ਭੱਜ ਭੱਜ ਭੱਜ, ਪਹਿਲਾਂ ਹੀ ਲੇਟ ਆ ਸੀ ਤਾਂ।
ਚਲੋ ਬਾਏ। ਮੇਰੇ ਵਾਸਤੇ ਕੁਝ ਚੀਜ਼ ਲੈ ਲਿਓ।
ਬਾਏ। ਕਹਿੰਦੀ ਮੇਰੇ ਵਾਸਤੇ ਵੀ ਕੋਈ ਚੀਜ਼ ਹੀ ਲੈ ਲਿਓ। 11ਵੇਂ ਫਲੋਰ ਤੇ ਸੀਗੀ ਲਿਫਟ, ਘੁੰਮਦੇ ਘਮਾਉਂਦੇ ਆਈ ਆ। ਹੈ
ਲਿਫਟ ਨਾ ਹੋਈ।
ਲਿਫਟ ਤੇ ਗਈ ਆ ਭੈਣ ਜੀ, ਪੌੜੀਆਂ ਕਿੱਥੇ ਚੜ੍ਹਦੀ ਆ।
ਆ ਇੱਕ ਤਾਂ ਰੱਖ ਦਿੰਦੇ, ਗਰਮੀ ਲੱਗ
ਕਾਹਦੇ ਵਾਸਤੇ? ਥੱਲੇ ਵਾਲਾ ਟੌਪ ਲਾ ਦੇ ਬਸ, ਠੀਕ ਹੈ।
ਰਾਤ ਨੂੰ ਪੱਖਾ ਛੱਡ ਕੇ ਸੌਂਦੇ।
Yes, good morning.
Good morning. ਮੈਂ ਇੰਨਾ ਕੰਮ ਕਰ ਲਿਆ, ਤੁਸੀਂ ਆਏ ਨਹੀਂਗੇ। ਟੀਵੀ 'ਚ ਖੁੱਬੇ ਪਏ ਹੋ।
ਮੈਂ ਉਹ ਖਬਰਾਂ 'ਚ ਗਰਾਰੀ ਅੜੀ ਪਈ ਸੀ ਅੱਜ, ਖਬਰਾਂ ਦੇਖੀ ਜਾਂਦੇ,
ਕਾਹਦਾ ਖਬਰ ਕੀ ਆਈ ਹੈ ਨਿਊਜ਼? ਘਰ ਵਾਲੀ ਨੇ ਘਰ ਵਾਲੇ ਤੇ ਕਰਾਇਆ ਪਰਚਾ,
ਲੱਖਾਂ ਸਿਧਾਣਾ ਦੇਖੀ ਜਾਂਦੇ। ਕਾਹਦਾ?
ਗੱਡੀ ਥੱਲੇ ਦਿੰਦਾ ਸੀਗਾ, ਕਰਾਉਂਗੀ ਹੁਣ ਤਾਂ।
ਅੱਛਾ, ਸ਼ਾਬਾਸ਼। ਰੂਆਂ ਰੂਆਂ ਦਾ ਕਿੱਧਰ ਗਿਆ ਹੁਣ ਤੇਰਾ?
ਮੇਰਾ ਤਾਂ ਹੈ ਹੀ ਨਹੀਂ ਸੀ, ਤੁਹਾਡਾ ਸੀਗਾ।
ਬਸ ਬਸ, ਮੁੱਕਰ ਗਈ।
ਬਸ ਮੁੱਕਰ ਗਈ। ਆ ਲੋ, ਜੀਰਾ ਜੀਰਾ ਕਰਦੇ ਰਹਿੰਦੇ ਆ। ਭੁੰਨਤਾ ਮੈਂ ਇਹਦੇ ਚ ਗਿਫਟ ਦਿਓ।
ਕੀ ਕਰਨਾ ਇਹਦਾ?
ਸਬਜ਼ੀ ਬਣਾਤੀ ਅੱਜ। ਮੇਰੇ ਪਤੀ ਨੇ ਕਿਹਾ ਕਿ ਦੁੱਧ ਵਾਲੇ ਪਿਆਜ਼ ਬਣਾ ਦੇ, ਨਹੀਂ ਤਾਂ ਖਾਂਦੇ ਨਹੀਂ ਹੁੰਦੇ ਨਾ। ਰੋਟੀ ਲੈ ਜਾਓ, ਜਵਾਕਾਂ ਨੂੰ ਬੁਲਾ ਲਓ, ਉੱਥੇ ਲੈ ਜਾਓ, ਖਾ ਲਓ ਖੀਰੇ ਤੇ ਆਹ ਘੁੱਟ ਦਿਓ ਬਸ ਮੈਨੂੰ, ਠੀਕ ਹੈ? ਮੈਂ ਲੱਗਿਆ ਰੋਟੀ ਬਣਾਉਣ।
ਕਿਹਨੂੰ ਕੁੱਟਾਂ?
ਮੈਨੂੰ ਨਹੀਂ, ਆਹ ਦੇਖ ਲਓ ਗਾਇਸ ਸ਼ਰੇਆਮ।
ਨਾਲੇ ਕਹਿੰਦੇ ਕੁੱਟ ਦੇ ਮੈਨੂੰ।
ਮੈਨੂੰ ਨਹੀਂ ਕੁੱਟਣਾ, ਉਹ ਜੀਰੇ ਤੈਨੂੰ ਕੁੱਟ ਲਓ। ਮੈਂ ਆਪਾਂ ਆਹ ਦੇਖੋ ਮਸਾਲਾ ਵੀ ਬਣਾਤਾ ਤੁਹਾਡੀਆਂ ਖਬਰਾਂ ਸੁਣਦੇ ਸੁਣਦੇ।
ਅਈ।
ਸਾਰਾ ਕੁਝ ਇਹਦੇ ਚ, ਦਾਲਚੀਨੀ, ਸੌਂਫ, ਇਲਾਇਚੀ, ਲੌਂਗ, ਜੈਫਲ, ਜੇ ਉਹ ਲਾ ਲਾ ਲਾ, ਚਾਹ ਦਾ ਮਸਾਲਾ ਗਾਇਸ ਮੈਂ ਗ੍ਰਾਈਂਡ ਕੀਤਾ। ਮੈਂ ਪਤੀ ਨੂੰ ਬਸ ਕੁਛ ਨਹੀਂ ਪਤਾ ਲੱਗਦਾ, ਕੁਛ ਵੀ ਨਹੀਂ ਪਤਾ ਲੱਗਦਾ।
ਇੱਕ ਮੈਨੂੰ ਮਾਰਨਾ ਹੋਵੇ, ਕਦੇ ਗੱਡੀ ਥੱਲੇ ਦੇਣਾ ਹੋਵੇ, ਕਦੇ ਮੁੱਕਾ ਮਾਰਨਾ ਹੋਵੇ, ਬਸ ਆਹ ਕੰਮ ਆਉਂਦੇ ਆ।
ਕੱਟਿਆ ਜਾਊਗਾ। ਰੋਟੀ ਬਣਾਓ।
ਖਾ ਲਓ ਗਰਮ ਗਰਮ, ਬਣ ਗਈਆਂ ਰੋਟੀਆਂ ਤਾਂ ਖਾਣ ਵਾਲੇ ਬਣੋ। ਉਹ ਕੀ ਕਮਲੀ ਜੀ, ਓਏ ਖਤਮ ਹੋ ਗਿਆ ਹੁਣ, ਬਸ ਕਰ। ਕੀ ਹੈਗਾ?
ਖਾ ਗਿਆ ਸੀ।
ਭਾਂਡੇ ਖਾਲੀ ਹੋ ਗਏ ਗਾਇਸ। ਇਹ ਚ ਪਾਊਡਰ ਸੀਗਾ ਡਰਾਈ ਫਰੂਟਸ ਵਾਲਾ, ਅੱਜ ਨਿਬੜ ਗਿਆ, ਅੱਜ ਨਿਬੜ ਗਿਆ।
ਸਾਰਾ ਨਿਬੇੜ ਲਿਆ ਗਾਇਸ, ਪੂਰਾ ਡੱਬਾ ਭਰਿਆ ਸੀ, ਅੱਜ ਹੀ ਖਾ ਗਿਆ ਸੀ ਸਾਰਾ।
ਹਾਂ, ਇੰਨਾ ਖਾਣ ਵਾਲੇ ਅੱਜ ਪਤਾ ਹੈ ਕਿਹੜੇ ਚੱਕਰਾਂ ਚ ਖਾ ਗਏ।
ਹੋਰ
ਦੁੱਧ
ਉਹ ਪਿਆ ਗਰਮ ਹੋਣਾ ਹਜਾ ਜੀਭ ਮੱਚ ਜੂ
ਸੈਬੂ ਤਾਂ ਪੀ ਲੂਗਾ ਗਰਮ, ਹੈਨਾ?
ਗਾਇਸ।
ਰੋਟੀ ਆਪਾਂ ਖਾ ਲਈ ਸੀ, ਡਿਨਰ ਆਪਾਂ ਨੇ ਕਰ ਲਿਆ ਸੀਗਾ। ਦੁੱਧ ਆਪਾਂ ਨੇ ਉਹ ਬਣਾਤਾ ਇਹਨਾਂ ਦਾ, ਉਹ ਪਿਆ ਇੱਕ ਕੱਪ ਉੱਧਰ ਪਿਆ, ਇੱਕ ਕੱਪ ਉੱਧਰ ਪਿਆ।
ਜਨਾਬ ਜੀ ਦਾ
ਜਨਾਬ ਜੀ ਦਾ ਆ ਪਏ ਆ ਤੇ ਵੇਖੋ ਲੜੀ ਜਾਂਦੇ ਆ।
ਇਹ ਕਾ ਪਿਆ ਕੱਪ, ਕਾ ਪਿਆ ਕੱਪ,
ਇੱਕ ਕੱਪ ਆ ਪਿਆ, ਇੱਕ ਕੱਪ ਉਹ ਪਿੱਛੇ ਪਿਆ।
ਇੱਕ ਕੱਪ ਉਹ ਪਿਆ, ਇੱਕ ਕੱਪ ਆ ਪਿਆ ਸਾਡਾ, ਇੱਕ ਕੱਪ ਆ ਪਿਆ ਸਾਡਾ।
ਦੁੱਧ ਪੀ ਲਓ ਗਾਇਸ, ਜਿਹੜਾ ਆਪਾਂ ਮਸਾਲਾ ਬਣਾਇਆ ਸੀ ਉਹ ਦੁੱਧ ਚ ਪਾ ਕੇ, ਸ਼ੱਕਰ ਪਾ ਕੇ, ਘੈਂਟ ਬਣਿਆ।
ਕੀ ਪਾ ਕੇ ਹੋਰ
ਸ਼ੱਕਰ ਪਾ ਕੇ ਮਸਾਲਾ ਚਾਹ ਵਾਲਾ, ਦੁੱਧ ਵਾਲਾ ਮਸਾਲਾ, ਉਹਦੇ ਚ ਹੁਣ ਸਾਰਾ ਕੁਝ ਹੁੰਦਾ, ਇਲਾਇਚੀਆਂ, ਲੌਂਗ, ਇਹ ਉਹ ਸਾਰਾ ਕੁਝ, ਲਟਰਮ ਪਟਰਮ ਸ਼ਟਰਮ। ਦਿਖਾਉਣਾ ਸੀ ਗਾਇਜ਼ ਨੂੰ, ਉਹ ਰਹਿ ਗਿਆ ਮੇਰਾ, ਨੈਕਸਟ ਟਾਈਮ ਦਿਖਾਉਂਗੀ।
ਦੁਕਾਨ ਤੋਂ ਮਿਲਦਾ ਹੈ?
ਤੇ ਹੋਰ ਸਾਬਤ ਲੈ ਕੇ ਆਈ ਸੀ, ਫਿਰ ਮਿਕਸੀ 'ਚ ਗ੍ਰਾਈਂਡ ਕੀਤਾ।
ਸਾਬਤ ਕੀ ਹੁੰਦਾ?
ਤੈਨੂੰ ਕੁਝ ਨਹੀਂ ਪਤਾ। ਓਕੇ ਗਾਇਜ਼, ਗੁੱਡ ਨਾਈਟ। 9 ਵੱਜ ਗਏ ਆ।
ਅੱਜ ਦਾ vlog ਆਪਾਂ ਇੱਥੇ ਕਰਦੇ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ vlog ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਜਾਇਓ। ਓਕੇ ਜੀ, bye bye, good night, take care, love you, bye bye
Bye bye.
Bye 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 Sabu.
bye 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 bye.
ਚੱਲ ਆਪਦੇ ਮਾਂ ਦੇ ਮੰਜਿਆਂ ਤੇ ਪਹੁੰਚੋ, ਮੇਰੇ ਬੈੱਡ ਕਰੋ ਵਿਹਲਾ।
ਚੱਲ ਤੁਹਾਡਾ ਬੈੱਡ ਨਹੀਂ ਹੈ, ਸਾਡਾ ਬੈੱਡ ਹੈ।
Okay.
ਮੇਰਾ ਇਹ ਮੇਰਾ।
ਮੇਰਾ ਹੈ। ਆਪਣਾ ਬਾਹਰ ਹੈ, ਆਪਣਾ ਬਾਹਰ। ਚਲੋ ਚਲੋ, ਬਾਏ।